ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਫੇਸਬੁੱਕ ਚੈਨਲ ਜਤਿੰਦਰ ਢਿੱਲੋਂ ਤੇ। ਅੱਜ ਤੁਹਾਡੀ ਅਜਿਹੇ ਨੌਜਵਾਨ ਨਾਲ ਮੈਂ ਤੁਹਾਡੀ ਮੁਲਾਕਾਤ ਕਰਵਾਵਾਂਗਾ ਜਿਨੇ ਹਾਲੀਆ ਦੇ ਵਿੱਚ NDA ਦਾ ਟੈਸਟ ਕਲੀਅਰ ਕਰਕੇ ਸਾਡੇ ਇਲਾਕੇ ਦਾ ਨਹੀਂ, ਪੂਰੇ ਪੰਜਾਬ ਦੇ ਨੌਜਵਾਨਾਂ ਦੇ ਲਈ ਇੱਕ ਪ੍ਰੇਰਣਾ ਸਰੋਤ ਬਣੇ ਨੇ। ਤਾਂ ਮੈਂ ਤੁਹਾਡੀ ਮੁਲਾਕਾਤ ਕਰਵਾਵਾਂਗਾ ਅਰਮਾਨ ਬਾਠ ਜੀ ਦੇ ਨਾਲ। ਮੁਬਾਰਕਾਂ ਅਰਮਾਨ ਜੀ, NDA test clear ਕਰਨ ਤੇ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਰ, NDA ਕੀ ਹੈ, ਤਾਂ ਇਹਦੇ ਵਿੱਚ ਤੁਸੀਂ ਕਿਵੇਂ ਪ੍ਰਵੇਸ਼ ਕਰ ਸਕਦੇ ਹੋ?
ਜੀ, NDA ਹੈ ਨੈਸ਼ਨਲ ਡਿਫੈਂਸ ਅਕੈਡਮੀ, ਜਿਹਦੇ ਵਿੱਚ ਭਾਰਤ ਦੇ ਏਅਰ ਫੋਰਸ, ਨੇਵੀ ਤੇ ਆਰਮੀ ਦੇ ਆਉਣ ਵਾਲੇ ਅਫਸਰਾਂ ਦੀ ਟ੍ਰੇਨਿੰਗ ਕਰਵਾਈ ਜਾਂਦੀ ਹੈ ਅਤੇ ਜਿਸ ਵਿੱਚ ਦਾਖਲਾ ਲੈਣ ਲਈ UPSC ਦੁਆਰਾ ਕੰਡਕਟ ਕੀਤੇ ਗਏ NDA written exam ਨੂੰ ਕਲੀਅਰ ਕਰਕੇ ਜਿਹੜੀ ਦਾਖਲਾ ਲੈਣ ਦੀ ਪ੍ਰਕਿਰਿਆ ਹੈ, ਉਸ ਦੀ ਸ਼ੁਰੂਆਤ ਹੁੰਦੀ ਹੈ।
ਠੀਕ ਹੈ ਜੀ। ਅਰਮਾਨ ਜੀ, ਕੀ ਇਹ ਜਿਹੜਾ NDA ਦਾ ਟੈਸਟ ਆ, ਇਕੱਲੇ ਲੜਕੇ ਹੀ ਦੇ ਸਕਦੇ ਆ ਜਾਂ ਲੜਕੀਆਂ ਵੀ?
ਦੇਖੋ ਜੀ, ਕੁਝ 3 ਸਾਲ ਪਹਿਲਾਂ ਤੱਕ ਸਿਰਫ ਲੜਕੇ NDA ਦਾ ਟੈਸਟ ਕਲੀਅਰ ਕਰਕੇ ਇਸ ਦੇ ਵਿੱਚ ਟ੍ਰੇਨਿੰਗ ਕਰਨ ਲਈ ਐਲੀਜੀਬਲ ਸੀਗੇ, ਬਟ ਹੁਣ ਲੜਕੀਆਂ ਵੀ NDA ਦਾ ਟੈਸਟ ਕਲੀਅਰ ਕਰਕੇ NDA ਦੇ ਵਿੱਚ ਟ੍ਰੇਨਿੰਗ ਕਰ ਸਕਦੀਆਂ ਨੇ।
ਠੀਕ ਹੈ ਜੀ। ਤਾਂ ਅਰਮਾਨ ਜੀ, ਜਿਹੜੀ ਤੁਹਾਡੀ ਮੁੱਢਲੀ ਸਿੱਖਿਆ ਤੁਸੀਂ ਉਹ ਕਿੱਥੋਂ ਪ੍ਰਾਪਤ ਕੀਤੀ ਹੈ?
ਜੀ, ਮੈਂ ਆਪਦੀ ਮੁੱਢਲੀ ਸਿੱਖਿਆ ਸੈਨਿਕ ਸਕੂਲ ਕਪੂਰਥਲਾ ਤੋਂ ਪ੍ਰਾਪਤ ਕੀਤੀ ਹੈ, ਇੱਕ ਆਰਮੀ ਸਕੂਲ ਹੈ।
ਠੀਕ ਹੈ। ਹਾਂਜੀ ਅਰਮਾਨ ਜੀ, ਕੀ ਜਿਹੜਾ NDA ਦਾ ਟੈਸਟ ਦੇਣ ਵਾਸਤੇ ਸੈਨਿਕ ਸਕੂਲ ਦਾ ਪੜ੍ਹਿਆ ਹੋਣਾ ਹੀ ਜ਼ਰੂਰੀ ਹੈ?
ਜੀ ਬਿਲਕੁਲ ਨਹੀਂ, NDA ਦਾ ਟੈਸਟ ਦੇਣ ਦਾ ਕ੍ਰਾਈਟੇਰੀਆ ਸਿਰਫ ਇੰਨਾ ਹੈ ਕਿ ਕੈਂਡੀਡੇਟ ਦੀ ਉਮਰ 16.5 ਤੋਂ 19.5 ਸਾਲ ਦੇ ਵਿੱਚ ਹੋਣੀ ਚਾਹੀਦੀ ਹੈ ਅਤੇ ਉਹ ਕੈਂਡੀਡੇਟ 12ਵੀਂ ਪਾਸ ਹੋਣਾ ਚਾਹੀਦਾ ਹੈ। ਇਸ ਤੋਂ ਇਲਾਵਾ ਕੈਂਡੀਡੇਟ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਤੋਂ ਪੜ੍ਹ ਕੇ ਵੀ NDA ਦਾ ਐਗਜ਼ਾਮ ਦੇ ਸਕਦਾ ਹੈ ਅਤੇ ਉਸ ਨੂੰ ਕਲੀਅਰ ਕਰ ਸਕਦਾ ਹੈ।
ਤਾਂ ਜਿਹੜੀ ਉਹਨੇ ਪਲੱਸ 2 ਕਿਹੜੇ-ਕਿਹੜੇ ਸਬਜੈਕਟਾਂ ਦੇ ਵਿੱਚ ਕਰਨੀ ਜ਼ਰੂਰੀ ਹੈ?
ਜੀ, ਜੇ ਤਾਂ ਕਿਸੇ ਕੈਂਡੀਡੇਟ ਨੇ ਆਰਟਸ ਵਿੱਚ 11th ਜਾਂ 12th ਕੀਤੀ ਹੈ, ਤਾਂ ਸਿਰਫ ਉਹ ਆਰਮੀ ਜੁਆਇਨ ਕਰਨ ਲਈ ਐਲੀਜੀਬਲ ਹੈ ਤੇ ਜੇ ਕੋਈ ਕੈਂਡੀਡੇਟ ਨੇਵੀ ਜਾਂ ਏਅਰ ਫੋਰਸ ਦੇ ਵਿੱਚ ਅਫਸਰ ਬਣਨਾ ਚਾਹੁੰਦਾ ਹੈ, ਤਾਂ ਉਹਦੇ ਲਈ ਉਹਦੇ ਕੋਲ 11th ਅਤੇ 12th ਵਿੱਚ ਫਿਜ਼ਿਕਸ ਤੇ ਮੈਥ ਸਬਜੈਕਟ ਹੋਣੇ ਜ਼ਰੂਰੀ ਹਨ।
ਠੀਕ ਹੈ ਜੀ। ਤਾਂ ਅੱਗੇ ਸਵਾਲ ਹੈ ਜੀ, ਜਿਹੜਾ NDA ਦਾ ਟੈਸਟ ਕਲੀਅਰ ਕਰਨ ਤੋਂ ਬਾਅਦ ਨੌਜਵਾਨ ਸਿੱਧਾ ਫੌਜ ਦੇ ਵਿੱਚ ਭਰਤੀ ਹੋਣ ਦੇ ਲਈ ਅਫਸਰ ਬਣ ਸਕਦਾ?
ਜੀ ਨਹੀਂ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਰਿਟਨ ਟੈਸਟ NDA ਦੇ ਸਿਲੈਕਸ਼ਨ ਪ੍ਰੋਸੈਸ ਦੀ ਬਸ ਸ਼ੁਰੂਆਤ ਹੈ। ਇਸ ਦੇ ਇਲਾਵਾ SSB interview ਅਤੇ ਮੈਡੀਕਲ ਟੈਸਟ, ਫਿਰ ਫਾਈਨਲ ਮੈਰਿਟ ਲਿਸਟ ਬਣਦੀ ਹੈ। ਉਸ ਤੋਂ ਬਾਅਦ ਹੀ ਆਪਾਂ ਜਾਂ ਫਿਰ ਜੋ ਕੈਂਡੀਡੇਟ ਹੈ, ਉਹ ਨੈਸ਼ਨਲ ਡਿਫੈਂਸ ਅਕੈਡਮੀ ਵਿੱਚ ਟ੍ਰੇਨਿੰਗ ਕਰਨ ਲਈ ਜਾ ਸਕਦਾ ਹੈ।
ਹਾਂਜੀ ਅਰਮਾਨ ਜੀ, ਤੁਸੀਂ ਜਿਵੇਂ SSB ਦਾ ਜ਼ਿਕਰ ਕੀਤਾ ਹੈ, ਸਾਡੇ ਦਰਸ਼ਕਾਂ ਨੂੰ ਕਿਰਪਾ ਕਰਕੇ ਇਹਦੇ ਬਾਰੇ ਵਿਸਥਾਰ ਨਾਲ ਦੱਸੋ ਵੀ SSB ਕੀ ਹੈ, ਤਾਂ ਤੁਸੀਂ ਕਿੱਥੋਂ ਕੀਤੀ ਹੈ?
ਜੀ, SSB ਦੀ full form Service Selection Board ਹੈ। ਜੀ, SSB ਇੱਕ 5 ਦਿਨ ਲੰਬਾ ਇੰਟਰਵਿਊ ਪ੍ਰੋਸੈਸ ਹੈ, ਜਿਹਦੇ ਵਿੱਚ ਕੁਝ 30 ਤੋਂ 35 ਛੋਟੇ-ਛੋਟੇ ਟੈਸਟਾਂ ਦੁਆਰਾ ਕੈਂਡੀਡੇਟਸ ਦੇ ਖਿਆਲ, ਉਹਨਾਂ ਦੇ ਸ਼ਬਦ ਅਤੇ ਉਹਨਾਂ ਦੇ ਐਕਸ਼ਨਸ ਦੀ ਜਾਂਚ ਕੀਤੀ ਜਾਂਦੀ ਹੈ ਕਿ ਜਿਹੜਾ ਕੈਂਡੀਡੇਟ ਹੈ, ਉਸ ਦੇ ਵਿੱਚ ਫੌਜ ਵਿੱਚ ਇੱਕ ਚੰਗਾ ਆਫੀਸਰ ਬਣਨ ਦੀਆਂ ਬੇਸਿਕ ਕੁਆਲਿਟੀਆਂ ਹਨ ਜਾਂ ਨਹੀਂ ਹਨ।
ਠੀਕ ਹੈ ਜੀ।
ਜੀ, ਆਰਮੀ ਦੀ ਐਸਐਸਬੀ ਲਈ ਭਾਰਤ ਵਿੱਚ ਕੁੱਲ 4 ਐਸਐਸਬੀ ਸੈਂਟਰਸ ਮੌਜੂਦ ਹਨ, ਜਿਨ੍ਹਾਂ ਵਿੱਚੋਂ ਇਲਾਹਾਬਾਦ, ਜਿਸ ਨੂੰ ਅੱਜਕੱਲ ਪ੍ਰਯਾਗਰਾਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉੱਥੇ ਵੀ ਇੱਕ ਐਸਐਸਬੀ ਸੈਂਟਰ ਮੌਜੂਦ ਹੈ।
ਠੀਕ ਹੈ।
ਤਾਂ ਮੇਰੀ ਐਸਐਸਬੀ ਇਲਾਹਾਬਾਦ ਦੇ 14 ਸੈਂਟਰ ਵਿੱਚ ਹੋਈ ਸੀ।
ਠੀਕ ਹੈ ਜੀ। ਇਹ ਐਸਐਸਬੀ ਦੇ ਮੰਨ ਲਓ ਬਾਅਦ ਕੋਈ ਸਿਹਤ ਦੇ ਮਾਪਦੰਡ ਵੀ ਹੁੰਦੇ ਨੇ?
ਜੀ ਬਿਲਕੁਲ, ਕੁੱਲ 700 ਤੋਂ 800 ਕੈਂਡੀਡੇਟਸ ਸਿਲੈਕਟ ਕੀਤੇ ਜਾਂਦੇ ਨੇ ਐਸਐਸਬੀ ਦੁਆਰਾ। ਉਸ ਤੋਂ ਬਾਅਦ ਉਹਨਾਂ ਦੀ ਮੈਡੀਕਲ ਜਾਂਚ ਹੁੰਦੀ ਹੈ ਤੇ ਉਸ ਮੈਡੀਕਲ ਜਾਂਚ ਦਾ ਕ੍ਰਾਈਟੇਰੀਆ ਕੈਂਡੀਡੇਟ ਕਿਸ ਸਰਵਿਸ ਨੂੰ ਜੁਆਇਨ ਕਰਦਾ ਹੈ, ਉਸ ਉੱਤੇ ਡਿਪੈਂਡ ਕਰਦਾ ਹੈ। ਜਿਵੇਂ ਏਅਰ ਫੋਰਸ ਵਿੱਚ ਪਾਇਲਟ ਬਣ ਕੇ ਜਾਣ ਲਈ ਕ੍ਰਾਈਟੇਰੀਆ ਥੋੜਾ ਟਫ ਹੁੰਦਾ ਹੈ, ਬਟ ਨੇਵੀ ਅਤੇ ਆਰਮੀ ਵਰਗੀਆਂ ਫੌਜਾਂ ਲਈ ਇਹ ਕ੍ਰਾਈਟੇਰੀਆ ਥੋੜਾ ਘੱਟ ਸਖਤ ਹੁੰਦਾ ਹੈ। ਜਿਹੜੇ ਕੈਂਡੀਡੇਟ ਇਸ ਮੈਡੀਕਲ ਟੈਸਟ ਨੂੰ ਪਾਸ ਕਰ ਲੈਂਦੇ ਨੇ, ਉਹ ਉਸ ਤੋਂ ਬਾਅਦ ਅਗਲੇ ਪ੍ਰੋਸੈਸ ਲਈ ਤਿਆਰ ਹੋ ਜਾਂਦੇ ਨੇ।
ਹਾਂਜੀ ਅਰਮਾਨ ਜੀ, ਜਿਵੇਂ ਤੁਸੀਂ 700-800 ਵਿਦਿਆਰਥੀਆਂ ਦੀ ਗੱਲ ਕੀਤੀ ਹੈ, ਤਾਂ ਪੂਰੇ ਭਾਰਤ ਦੇ ਵਿੱਚ ਟੋਟਲ ਕਿੰਨੇ ਵਿਦਿਆਰਥੀ ਆ ਜਿਹੜੇ ਇਸ ਪੇਪਰ ਨੂੰ ਦਿੰਦੇ ਆ?
ਜੀ, ਸ਼ੁਰੂਆਤੀ ਰਿਟਨ ਟੈਸਟ ਵਿੱਚ ਕੁਝ 5 ਤੋਂ 6 ਲੱਖ ਵਿਦਿਆਰਥੀ ਅਪੀਅਰ ਹੁੰਦੇ ਨੇ ਤੇ ਉਹਨਾਂ ਵਿੱਚੋਂ ਕੁੱਲ 9 ਤੋਂ 10 ਹਜ਼ਾਰ ਵਿਦਿਆਰਥੀ ਰਿਟਨ ਟੈਸਟ ਨੂੰ ਕਲੀਅਰ ਕਰਕੇ ਐਸਐਸਬੀ ਲਈ ਅਪੀਅਰ ਕਰਦੇ ਨੇ।
ਠੀਕ ਹੈ ਜੀ।
ਤੇ ਜੀ ਜਿਹੜਾ ਸਰਵਿਸ ਸਿਲੈਕਸ਼ਨ ਬੋਰਡ ਹੈ, ਉਹ ਅੱਗੇ ਕੁੱਲ 7 ਤੋਂ 800 ਵਿਦਿਆਰਥੀਆਂ ਨੂੰ ਜਾਂ ਕੈਂਡੀਡੇਟਸ ਨੂੰ ਸਿਲੈਕਟ ਕਰਦਾ ਹੈ ਮੈਡੀਕਲ ਐਗਜ਼ਾਮੀਨੇਸ਼ਨ ਲਈ। ਉਸ ਤੋਂ ਬਾਅਦ ਇੱਕ ਫਾਈਨਲ ਮੈਰਿਟ ਲਿਸਟ ਤਿਆਰ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕੁਝ 400 ਕੈਂਡੀਡੇਟਸ ਫਾਈਨਲੀ ਸਿਲੈਕਟ ਕੀਤੇ ਜਾਂਦੇ ਹਨ, ਜਿਹੜੇ ਜਾ ਕੇ ਐਨਡੀਏ ਜੁਆਇਨ ਕਰਦੇ ਹਨ ਅਤੇ ਇਸ 400 ਕੈਂਡੀਡੇਟਸ ਵਿੱਚੋਂ 10% ਸੀਟਾਂ ਫੀਮੇਲ ਕੈਡੇਟਸ ਲਈ ਰਾਖਵੀਆਂ।
ਠੀਕ ਹੈ ਜੀ। ਅਰਮਾਨ ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ 12ਵੀਂ ਪਾਸ ਕਰਕੇ ਆਪਾਂ ਐਨਡੀਏ ਦਾ ਟੈਸਟ ਕਲੀਅਰ ਕਰ ਸਕਦੇ ਹਾਂ, ਕੀ ਜਿਹੜਾ ਮੰਨ ਲਓ ਅਫਸਰ ਬਣਨ ਦੇ ਲਈ 12ਵੀਂ ਪਾਸ ਕਾਫੀ ਹੈ?
ਜੀ ਨਹੀਂ, 12ਵੀਂ ਜਮਾਤ ਦਾ ਪਾਸ ਹੋਣਾ ਭਾਰਤੀ ਫੌਜ ਵਿੱਚ ਅਫਸਰ ਬਣਨ ਲਈ ਕਾਫੀ ਨਹੀਂ ਹੈ। ਐਨਡੀਏ ਦੀ ਟ੍ਰੇਨਿੰਗ ਦੇ ਦੌਰਾਨ ਐਨਡੀਏ ਕੈਡੇਟਸ ਨੂੰ ਇੱਕ ਗ੍ਰੈਜੂਏਸ਼ਨ ਦੀ ਡਿਗਰੀ ਵੀ ਕਰਵਾਈ ਜਾਂਦੀ ਹੈ। ਇਹਦੇ ਵਿੱਚ ਆਰਮੀ ਦੇ ਕੈਡੇਟਸ BSc chemistry, BSc computer science ਅਤੇ ਬੀਏ ਦੀ ਡਿਗਰੀ ਪ੍ਰਾਪਤ ਕਰਦੇ ਹਨ ਤੇ ਨੇਵੀ ਅਤੇ ਏਅਰ ਫੋਰਸ ਦੇ ਕੈਡੇਟਸ ਬੀਟੈਕ ਦੀ ਡਿਗਰੀ ਪ੍ਰਾਪਤ ਕਰਦੇ ਹਨ। ਇਹ ਡਿਗਰੀ ਆਪਾਂ ਨੂੰ ਭਾਰਤ ਦੀ ਨਾਮੀ ਯੂਨੀਵਰਸਿਟੀ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੁਆਰਾ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਇਹ ਜਿਹੜੇ ਬੱਚੇ ਕਈ ਵਾਰੀ ਟੈਸਟ ਦੇ ਵਿੱਚੋਂ ਰਹਿ ਜਾਂਦੇ ਆ, ਉਹ ਕਿੰਨੇ ਵਾਰ ਇਹ ਜਿਹੜਾ ਐਨਡੀਏ ਦਾ ਟੈਸਟ ਦੇ ਸਕਦੇ ਆ?
ਢਿੱਲੋਂ ਸਾਹਿਬ, ਜਿਵੇਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਕਿ ਇਸ ਟੈਸਟ ਨੂੰ ਦੇਣ ਲਈ ਕ੍ਰਾਈਟੇਰੀਆ ਹੈ ਕਿ ਕੈਂਡੀਡੇਟ ਜਿਹੜਾ ਹੈ ਉਹ 16.5 ਤੋਂ 19.5 ਸਾਲ ਤੋਂ ਘੱਟ ਹੈ, ਉਹ ਕਿੰਨੀ ਵਾਰ ਵੀ ਐਨਡੀਏ ਦਾ ਟੈਸਟ ਦੇ ਸਕਦਾ ਹੈ।
ਠੀਕ ਹੈ ਜੀ। ਤਾਂ ਇੱਕ ਅਰਮਾਨ ਜੀ, ਲਾਸਟ ਆ ਜਿਹੜਾ ਸਾਡਾ ਸਵਾਲ ਆ, ਬਹੁਤ ਜ਼ਰੂਰੀ ਸਵਾਲ ਆ। ਐਨਡੀਏ ਦੇ ਵਿੱਚ ਜਿਹੜੀ ਤਿਆਰੀ ਕਰਨ ਵਾਸਤੇ ਆਪਾਂ ਨੂੰ ਕਿਹੜੀਆਂ-ਕਿਹੜੀਆਂ ਕਿਤਾਬਾਂ ਦੀ ਲੋੜ ਪੈਂਦੀ ਹੈ, ਤਾਂ ਆਪਾਂ ਕਿਹੜੀਆਂ ਅਕੈਡਮੀ ਤੋਂ ਜਾਂ ਆਪਾਂ ਤਿਆਰੀ ਕਰ ਸਕਦੇ ਹਾਂ, ਇਹ ਵੀ ਥੋੜਾ ਜਿਹਾ ਵਿਸਤਾਰ ਦੇ ਨਾਲ ਦੱਸ ਦਿਓ।
NDA ਦੇ ਰਿਟਨ ਟੈਸਟ ਜਾਂ ਫਿਰ ਜੇ SSB ਦੀ ਆਪਾਂ ਗੱਲ ਕਰਦੇ ਹਾਂ, ਤਾਂ ਉਸ ਦੀ ਤਿਆਰੀ ਲਈ ਪੂਰੇ ਇੰਡੀਆ ਵਿੱਚ ਵੱਖ-ਵੱਖ ਕੋਚਿੰਗ ਸੈਂਟਰਸ ਖੁੱਲ੍ਹੇ ਹੋਏ ਹਨ।
ਠੀਕ ਹੈ ਜੀ।
ਬਟ ਮੇਰੀ ਤਾਂ ਇਹੀ ਸਲਾਹ ਹੈ ਕਿ NDA ਦੀ ਤਿਆਰੀ ਕੋਈ ਵਿਦਿਆਰਥੀ ਘਰ ਬੈਠ ਕੇ ਕਿਤਾਬਾਂ ਤੋਂ ਵੀ ਕਰ ਸਕਦਾ ਹੈ, ਜਿਵੇਂ ਕਿ ਮੈਂ ਖੁਦ ਕੀਤੀ ਸੀ। ਤਾਂ ਇਹਦੇ ਲਈ ਮੈਂ ਇਹੀ ਕਹਿਣਾ ਚਾਹੂੰਗਾ ਕਿ ਬੀਤੇ ਕੁਝ ਸਾਲਾਂ ਵਿੱਚ NDA ਦੇ ਟੈਸਟ ਦਾ ਪੈਟਰਨ ਕਾਫੀ ਬਦਲ ਰਿਹਾ ਹੈ। ਟੈਸਟ ਦੀ ਜਿਹੜੀ ਔਖਿਆਈ ਹੈ, ਉਹਨੂੰ ਦਿਨੋਂ ਦਿਨ ਵਧਾਇਆ ਜਾ ਰਿਹਾ ਹੈ, ਕਿਉਂਕਿ ਅੱਜ ਕੱਲ੍ਹ ਵੱਧ ਤੋਂ ਵੱਧ ਕੈਂਡੀਡੇਟਸ NDA ਦਾ ਟੈਸਟ ਦੇ ਰਹੇ ਨੇ। ਤਾਂ ਇਹਦੇ ਕਾਰਨ ਜਿਹੜਾ ਹੈ ਪ੍ਰੀਵੀਅਸ ਈਅਰ ਕੁਐਸਚਨਸ ਵੱਧ ਤੋਂ ਵੱਧ ਕੈਂਡੀਡੇਟਸ ਨੂੰ ਕਰਨੇ ਚਾਹੀਦੇ ਹਨ, ਯਾਨੀ ਕਿ ਜਿਹੜੇ ਕੁਐਸਚਨਸ NDA ਦੇ ਬੀਤੇ ਹੋਏ ਟੈਸਟਾਂ ਵਿੱਚ ਆਲਰੇਡੀ ਆ ਚੁੱਕੇ ਹਨ। ਇਸ ਤੋਂ ਇਲਾਵਾ ਬੇਸਿਕਸ ਕਲੀਅਰ ਕਰਨ ਲਈ NDA NA mathematics, ਜੋ ਕਿ RS Agarwal ਨਾਮ ਦੇ ਲੇਖਕ ਦੀ ਇੱਕ ਕਿਤਾਬ ਹੈ, ਉਹ ਕਾਫੀ ਵਧੀਆ ਮੰਨੀ ਜਾਂਦੀ ਹੈ।
ਠੀਕ ਹੈ ਜੀ। ਇੱਕ ਤੁਹਾਡੇ ਜਿਹੜੀ ਅਕੈਡਮੀ ਦੇ ਵਿੱਚ ਬੜਾ ਮੁਹਾਵਰਾ ਬੜਾ ਮਸ਼ਹੂਰ ਹੈ, ਜਿੰਨਾ ਰਗੜਾ ਓਨਾ ਤਗੜਾ, ਇਹਦਾ ਕੀ ਦੂਸਰਾ ਵਿਸਤਾਰ ਨਾਲ ਦੱਸਿਓ ਥੋੜ੍ਹਾ ਜਿਹਾ।
ਜੀ, ਫੌਜ ਦੇ ਵਿੱਚ ਫਿਜ਼ੀਕਲ ਦੇ ਨਾਲ ਨਾਲ ਮਾਨਸਿਕ ਟ੍ਰੇਨਿੰਗ ਵੀ NDA ਵਿੱਚ ਚੱਲਦੀ ਹੈ ਤੇ ਉਹਦੇ ਵਿੱਚ ਇਹੀ ਮੰਨਣਾ ਹੈ ਕਿ ਕੈਡੇਟ ਦਿਨ ਭਰ ਜਿੰਨਾ ਹੀ ਜ਼ਿਆਦਾ ਥੱਕੇਗਾ ਫਿਜ਼ੀਕਲੀ ਅਤੇ ਮੈਂਟਲੀ, ਫੌਜ ਦੇ ਵਿੱਚ ਉਹ ਓਨੀ ਹੀ ਜ਼ਿਆਦਾ ਇਫੈਕਟਿਵਲੀ ਆਪਦੀਆਂ ਕੁਆਲਿਟੀਜ਼ ਨੂੰ ਪੋਰਟਰੇ ਕਰ ਸਕਦਾ ਹੈ, ਉਹ ਓਨਾ ਹੀ ਇੱਕ ਅੱਛਾ ਲੀਡਰ ਬਣ ਸਕਦਾ ਹੈ। ਇਸ ਕਾਰਨ NDA ਦੀ ਟ੍ਰੇਨਿੰਗ ਦੇ ਦੌਰਾਨ ਹਰ ਵਕਤ ਕੈਡੇਟਸ ਉੱਤੇ ਕੜੀ ਨਜ਼ਰ ਰੱਖੀ ਜਾਂਦੀ ਹੈ, ਜਾਂ ਫਿਰ ਇਹ ਨਜ਼ਰ ਆਫੀਸਰਸ ਦੁਆਰਾ ਜਾਂ ਫਿਰ ਜਿਹੜੇ ਸਾਡੇ ਸੂਬੇਦਾਰ, ਹਵਲਦਾਰ, ਉਸਤਾਦ ਹੁੰਦੇ ਨੇ ਉਹਨਾਂ ਦੁਆਰਾ, ਜਾਂ ਉਸ ਤੋਂ ਇਲਾਵਾ ਸਾਡੇ ਜਿਹੜੇ ਸੀਨੀਅਰ ਕੈਡੇਟਸ ਨੇ ਉਹ ਵੀ ਸਕੁਆਡਰਨਸ ਦੇ ਵਿੱਚ ਸਾਡੇ ਉੱਤੇ ਕੜੀ ਨਜ਼ਰ ਰੱਖਦੇ ਹਨ ਅਤੇ ਸਾਡੀਆਂ ਗਲਤੀਆਂ ਦੇ ਲਈ ਇਹਨਾਂ ਵਿੱਚੋਂ ਕੋਈ ਵੀ ਸਾਨੂੰ ਪਨਿਸ਼ਮੈਂਟ ਦੇ ਸਕਦਾ ਹੈ।
ਹਾਂਜੀ ਅਰਮਾਨ ਜੀ, ਤੁਸੀਂ ਜਿਹੜਾ ਅੱਜ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜੀ, ਮੈਂ ਆਪਣੇ ਹਮ ਉਮਰ ਵਿਦਿਆਰਥੀ ਅਤੇ ਨੌਜਵਾਨ ਭਰਾਵਾਂ ਨੂੰ ਬਸ ਇਹੀ ਬੇਨਤੀ ਕਰਨੀ ਚਾਹੂੰਗਾ ਕਿ ਕੋਈ ਵੀ ਅਜਿਹਾ ਟੈਸਟ ਨਹੀਂ ਹੈ ਜਿਹੜਾ ਮਿਹਨਤ ਅਤੇ ਲਗਨ ਦੇ ਨਾਲ ਕਲੀਅਰ ਨਹੀਂ ਕੀਤਾ ਜਾ ਸਕਦਾ। ਸਿਰਫ ਮੈਂ ਨਹੀਂ, NDA ਦਾ ਟੈਸਟ ਜਾਂ ਭਾਰਤ ਦਾ ਕੋਈ ਵੀ ਹੋਰ ਟੈਸਟ ਭਾਰਤ ਦਾ ਕੋਈ ਵੀ ਨੌਜਵਾਨ ਕਲੀਅਰ ਕਰ ਸਕਦਾ ਹੈ। ਲੋੜ ਹੈ ਤਾਂ ਬਸ ਮਿਹਨਤ ਅਤੇ ਲਗਨ ਦੀ।
ਬਹੁਤ ਬਹੁਤ ਧੰਨਵਾਦ ਅਰਮਾਨ ਜੀ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ। ਤਾਂ ਮੈਂ ਬਹੁਤ ਹੀ ਧੰਨਵਾਦੀ ਹਾਂ ਦਰਸ਼ਕਾਂ ਦਾ ਜਿਹੜੇ ਇਸ ਵੀਡੀਓ ਦੇ ਨਾਲ ਜੁੜੇ ਨੇ। ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਤਾਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।